ਮੈਂ ਰਾਤੀ ਸੁੱਤਾ ਪਿਆ ਸੀ, ਕਰੀਬ 2 ਵਜੇ ਕਰੀਬ ਮੈਨੂੰ ਪੁਲਿਸ ਵਾਲਿਆਂ ਦਾ ਫੋਨ ਗਿਆ। ਅਨਨੋਨ ਨੰਬਰ ਸੀ। ਮੈਂ ਦੇਖ ਕੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ। ਮੈਂ ਕਿਹਾ ਵੀ ਸ਼ਾਇਦ ਕਿਸੇ ਨੇ ਕੋਈ ਗਲਤ ਇਨਫੋਰਮੇਸ਼ਨ ਨਾ ਦੇ ਦਿੱਤੀ ਹੋਵੇ। ਮੈਂ 5-7 ਮਿੰਟ ਰੁਕ ਕੇ ਮੈਂ ਜਦੋਂ ਦੁਕਾਨ 'ਤੇ ਆਇਆ ਤਾਂ ਬਾਹਰ ਪੈਟਰੋਲਿੰਗ ਵਾਲੀ ਗੱਡੀ ਖੜ੍ਹੀ ਸੀ ਅਤੇ ਨਾਲ ਪੁਲਿਸ ਮੁਲਾਜ਼ਮ ਖੜ੍ਹੇ ਹੋਏ ਸੀ। ਤਾਂ ਮੈਂ ਦੇਖਿਆ ਤਾਂ ਮੇਰੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀਗਾ, ਅੱਧਾ ਚੱਕ ਹੋਇਆ ਸੀ ਅਤੇ ਇੱਕ ਸਾਈਡ ਦਾ ਸ਼ੀਸ਼ਾ ਟੁੱਟਾ ਹੋਇਆ ਸੀ, ਜਿਸ ਦੇ ਰਾਹੀਂ ਚੋਰਾਂ ਨੇ ਵੜ ਕੇ ਅੰਦਰ ਚੋਰੀ ਕੀਤੀ ਆ। ਅਤੇ CCTV ਕੈਮਰੇ ਜਦੋਂ ਦੇਖੇ ਗਏ ਤਾਂ ਉਹਨਾਂ ਵਿੱਚ ਦੇਖਿਆ ਵੀ ਉਹਨਾਂ ਨੇ ਕੈਸ਼ ਬਾਕਸ ਦੇ ਵਿੱਚੋਂ ਥੋੜ੍ਹੇ ਪੈਸੇ ਕੱਢੇ। ਇੱਕ ਮੈਂ ਡੱਬੇ ਵਿੱਚ ਹੇਠਾਂ ਡੱਬੇ ਕੈਸ਼ ਰੱਖਦਾ ਸੀਗਾ, ਪਰਚੀਆਂ ਪੁਰਚੀਆਂ ਵਗੈਰਾ। ਕੁੱਲ ਮਿਲਾ ਕੇ ਲਗਭਗ 9 ਤੋਂ 10 ਹਜ਼ਾਰ ਰੁਪਏ ਦੇ ਵਿੱਚ ਸੀਗਾ ਕੁੱਲ ਮਿਲਾ ਕੇ।
ਸਰ, ਪੈਸੇ ਲੈ ਕੇ ਗਏ ਆ, ਕੁਛ ਮੈਡੀਸਨ ਵੀ?
ਨਹੀਂ, ਮੈਡੀਸਨ ਕੋਈ ਨਹੀਂ ਚੱਕੀ ਜੀ ਉਹਨਾਂ ਨੇ, ਨਾ ਕਿਸੇ ਡੱਬੇ ਨੂੰ ਹੱਥ ਲਾਇਆ।
ਸਰ, ਇੱਕ ਆਪਾਂ ਕਹਿੰਦੇ ਕਿ ਪੈਟਰੋਲਿੰਗ ਵਾਲੀ ਗੱਡੀ ਜਿਹੜੀ ਖੜੀ ਸੀ, ਉਹਦਾ ਕੀ ਕਾਰਨ ਸੀ? ਕੀ ਉਹਨਾਂ ਲੋਕਾਂ ਨੇ ਉਸ ਚੋਰ ਨੂੰ ਦੇਖਿਆ?
ਪੈਟਰੋਲਿੰਗ ਵਾਲਿਆਂ ਨੇ ਹਾਂਜੀ ਦੇਖਿਆ ਜੀ।
ਉਹਨੂੰ ਫੜਿਆ ਨਹੀਂ?
ਨਹੀਂ, ਉਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਜੀ। ਐਕਚੁਅਲੀ ਉਸ ਜਿਹੜਾ ਮੂਹਰੇ ਬੰਦਾ ਸੀਗਾ ਪੁਲਿਸ ਦਾ, ਉਹਦੇ ਹੱਥ 'ਚ ਰਸੌਲਟ ਸੀਗੀ, AK-47 ਵਗੈਰਾ ਗਨ ਫੜੀ ਹੋਈ ਸੀ ਉਹਨੇ।
ਸਰ, ਕੀ ਨਾਮ ਸੀ ਉਹਨਾਂ ਦਾ?
ਮੈਨੂੰ ਪਤਾ ਨਹੀਂ ਜੀ, ਦੇਖੋ ਮੈਂ ਵੀ ਤਾਂ।
ਸਰ, ਜਿਹੜਾ ਚੋਰ ਸੀਗੇ, ਇਹਨਾਂ ਦੀ ਕਿੰਨੀ ਗਿਣਤੀ ਸੀ?
ਇਹ ਦੋ ਜਣੇ ਸੀ ਜੀ, ਦੋ ਲੜਕੇ ਜੀ ਨਾ।
ਚੋਰ ਦੋ ਸੀਗੇ ਜੀ? ਸਰ, ਆਪਣੇ ਜਿਹੜਾ ਸੀਗਾ ਆਪਣੇ ਪੈਟਰੋਲਿੰਗ ਵਾਲੇ ਜਿਹੜੇ ਸੀਗੇ ਪੁਲਿਸ ਮੁਲਾਜ਼ਮ, ਇਹ ਤਕਰੀਬਨ ਕਿੰਨੇ ਸੀ?
ਇਹ ਤਕਰੀਬਨ 3-4 ਜਣੇ ਸੀਗੇ ਜੀ।
ਤਿੰਨ ਚਾਰ ਜਣੇ।
ਐਕਚੁਅਲੀ ਨਾ ਜਿਹੜੇ ਚੋਰੀ ਕਰ ਰਹੇ ਸੀ ਉਸ ਵੇਲੇ ਪੈਟਰੋਲਿੰਗ ਗੱਡੀ ਇੱਥੇ ਨਹੀਂ ਸੀ ਗੱਡੀ, ਇਹ ਅੱਡੇ ਵਿੱਚੋਂ ਆ ਰਿਹਾ ਸੀ। ਇਹਨਾਂ ਨੇ ਦੇਖ ਕੇ ਮੋਟਰਸਾਈਕਲ ਦੀ ਸ਼ੱਕ ਤੌਰ 'ਤੇ ਖੜ੍ਹਾ ਕੀਤਾ ਉਹਨਾਂ ਨੂੰ ਵੀ ਤੂੰ ਇੱਥੇ ਕੀ ਕਰਦਾ। ਜਾਂ ਉਹਨਾਂ ਨੇ ਅੰਦਰਲੇ ਚੋਰ ਨੂੰ ਜਿੱਦਾਂ ਹੱਕ ਮਾਰਦੀ, ਜੋ CCTV ਕੈਮਰੇ ਵਿੱਚੋਂ ਦੇਖ ਕੇ ਅੰਦਾਜ਼ਾ ਲੱਗਦਾ, ਉਹ ਦੌੜ ਕੇ ਬਾਹਰ ਹੋ ਗਿਆ। ਜਾਂ ਉਹਨੂੰ ਮੋਟਰਸਾਈਕਲ ਦੌੜਾ ਲਿਆ। ਜਿਹੜਾ ਸਭ ਤੋਂ ਪਹਿਲਾਂ ਪੁਲਿਸ ਮੁਲਾਜ਼ਮ ਉਤਰਿਆ ਸੀ, ਉਹਨੇ ਜਾ ਕੇ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਨੂੰ, ਲੇਕਿਨ ਜਿਹੜਾ ਦੂਸਰਾ ਬੰਦਾ ਪਿੱਛੋਂ ਦੌੜ ਕੇ ਗਿਆ, ਉਹਨੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ। ਉਹਦੇ ਮੋਟਰਸਾਈਕਲ ਦਾ ਜਿਹੜਾ ਗਾਰਡ ਸੀ, ਉਹਦੀ ਲੱਤ ਦੇ ਵਿੱਚ ਲੱਗਾ ਪੁਲਿਸ ਮੁਲਾਜ਼ਮ ਦੇ, ਜਿਸ ਦੇ ਨਾਲ ਉਹ ਥੱਲੇ ਡਿੱਗ ਗਿਆ, ਜ਼ਖਮੀ ਹੋਇਆ ਪੁਲਿਸ ਮੁਲਾਜ਼ਮ।
ਜ਼ਖਮੀ ਵੀ ਹੋ ਗਏ?
ਉਹਦੀ ਥੋੜ੍ਹੀ ਜਿਹੀ ਟਾਕੀ ਵੀ ਇੰਨੀ ਕੁ ਲੱਗੀ ਉਹਦੇ ਪੈਂਟ ਦੇ ਵਿੱਚ। ਉਸ ਤੋਂ ਬਾਅਦ ਵਿੱਚ ਉਹ ਦੌੜ ਕੇ ਦੂਆ ਬੰਦਾ ਮੋਟਰਸਾਈਕਲ ਜਾਂ ਛਾਲ ਮਾਰ ਕੇ, ਜਿੱਦਾਂ ਮੁੰਡੇ ਮਾਰਦੇ ਹੁੰਦੇ ਆ ਟਪੂਸੀ ਜਿਹੀ ਮਾਰ ਕੇ ਦੌੜ ਕੇ, ਉਹ ਦੋਨੋਂ ਜਣੇ ਦੌੜ ਗਏ ਜੀ।
ਸਰ, ਜਿਹੜੇ ਚੋਰ ਸੀਗੇ, ਇਹ ਕੀ ਮਤਲਬ ਜਿਹੜੇ ਇਹਨਾਂ ਮੂੰਹ ਢੱਕੇ ਹੋਏ ਸੀਗੇ ਕਿ?
ਨਹੀਂ, ਮੇਰੇ ਵਾਲੇ ਕੈਮਰੇ ਵਿੱਚ ਇੱਕ ਦਾ ਤਾਂ ਮੂੰਹ ਸਾਫ਼ ਹੀ ਆ ਰਿਹਾ ਜੀ, ਬਿਲਕੁਲ ਕਲੀਅਰ ਸਾਫ਼ ਆ ਰਿਹਾ।
ਦਿਸ ਰਿਹਾ?
ਹਾਂਜੀ, ਦਿਸ ਰਿਹਾ ਆ। ਇੱਕ ਨੇ ਮਾੜਾ ਜਿਹਾ ਮੂੰਹ ਲਪੇਟਿਆ, ਚਸ਼ਮਾ ਲਾਇਆ, ਪਤਲਾ ਜਿਹਾ ਗਹਿਰਾ ਮੁੰਡਾ ਆ।
ਤੁਹਾਡੇ
ਸਾਨੂੰ ਨਾਲ ਦੁਕਾਨਦਾਰਾਂ ਦੀ ਆਈ ਸੀ ਤੇ ਆ ਜਿਹੜੇ ਸਟੂਡੀਓ ਵਾਲੇ ਆ ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਚੋਰੀ ਹੋ ਗਈ ਆ।
ਠੀਕ।
ਫਿਰ ਅਸੀਂ ਤਾਂ ਬਾਹਰ ਸੀਗੇ, ਤਾਂ ਫਿਰ ਇਹਨੀ ਆ ਕੇ ਚੈੱਕ ਚੁੱਕ ਕੀਤਾ, ਕੋਈ ਸਾਡਾ 2-2.5 ਹਜ਼ਾਰ ਰੁਪਈਆ ਸੀਗਾ, ਉਹ ਲੈ ਗਏ ਆ। ਤੇ ਬਾਕੀ ਹੁਣ ਦੇਖਣਾ ਹੋਰ ਕਿੰਨਾ ਕੁ ਨੁਕਸਾਨ ਹੋਇਆ ਅੰਦਰ, ਹਾਲੇ ਸ਼ਟਰ ਦੀ ਰਿਪੇਅਰ ਚੱਲਦੀ ਪਈ ਆ। ਤੇ ਹੋ ਸਕਦਾ ਹੋਰ ਵੀ ਕੁਛ ਚੱਕ ਕੇ ਲੈ ਗਏ ਹੋਣ। ਕੰਡਾ ਇੱਕ ਇਲੈਕਟ੍ਰੋਨਿਕ, ਉਹ ਦੇਖਣਾ, ਚੈੱਕ ਕਰਨਾ, ਹੋਰ ਥੱਲੇ ਦਰਾਜ ਵਗੈਰਾ ਉਹ ਹਲੇ ਚੈੱਕ ਕਰਨੇ ਆ ਵੀ ਕਿੰਨੇ ਕੁ ਤੋੜੇ, ਉਹਦੇ ਵਿੱਚ ਸਮਾਨ ਸਮੂਨ ਪਿਆ ਸੀ, ਕੀ ਸੀ ਸਾਡਾ।
ਜੀ। ਸਰ, ਇਹ ਮਤਲਬ ਤੁਸੀਂ ਜਿਹੜਾ ਹੈਗਾ ਕੋਈ ਸੀਸੀ ਫੁਟੇਜ ਵਿੱਚ?
ਨਹੀਂ, ਹਾਲੇ ਲਵਾਏ ਨਹੀਂ, ਲਵਾਉਣ।
ਕੁਛ ਆਸੇ ਪਾਸਿਓਂ ਕੋਈ?
ਹਾਂਜੀ, ਆਸੇ ਪਾਸਿਓਂ ਹਾਲੇ ਸਾਨੂੰ ਪਤਾ ਨਹੀਂ, ਵੀਡੀਓ ਵਗੈਰਾ ਕਿਸੇ ਜੇ ਹੋਊਗੀ ਤਾਂ ਕਿਸੇ ਕੋਲ ਹੋਊਗੀ, ਹਾਲੇ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ।
ਕਹਿਣਾ ਕੀ ਹੈ ਸਰ, ਮਾਰਨਿੰਗ ਜਦੋਂ ਆਪਾਂ ਇੱਥੇ ਸ਼ਾਪ 'ਤੇ ਆਏ ਹਾਂ, ਸਾਨੂੰ ਪਿੱਛੇ ਪਤਾ ਲੱਗਾ ਵੀ ਦੋ ਤਿੰਨ ਚੋਰੀਆਂ ਹੋਈਆਂ, ਬਟ ਸਾਡੇ ਕੋਈ ਇੱਦਾਂ ਦਾ ਨਹੀਂ ਸੀਗਾ। ਅਸੀਂ ਆਪਣਾ ਤਾਲਾ ਖੋਲ੍ਹਣ ਲੱਗੇ ਤਾਂ ਉਹ ਤਾਲੇ ਟੁੱਟੇ ਹੋਏ ਸੀਗੇ ਜੀ।
ਜੀ।
ਜੀ ਸਰ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਲਗਭਗ 1:30 ਵਜੇ ਦੀ ਰਾਤ ਦੀ ਗੱਲ ਹੈ ਸਰ।
ਰਾਤ 1:30 ਵਜੇ। ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਅਸੀਂ ਤਾਂ ਮਾਰਨਿੰਗ 7:30 ਵਜੇ ਜਦੋਂ ਸ਼ਾਪ 'ਤੇ ਆਏ, ਉਸ ਵੇਲੇ ਪਤਾ ਲੱਗਾ।
1:30 ਵਜੇ ਦੇ ਬਾਰੇ 'ਚ ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਤਾਂ ਫੁਟੇਜ ਵਗੈਰਾ ਤਾਂ ਸੀਸੀਟੀ ਲੱਗੇ ਹੋਏ, ਉਹਦੇ ਵਿੱਚ ਆਇਆ।
ਇਹ ਜਿਹੜੀ ਸੀਸੀਟੀਵੀ ਫੁਟੇਜ ਹੈਗੀ ਆ, ਉਹਦੇ ਵਿੱਚ ਜਿਹੜੇ ਹੈਗੇ ਚਿਹਰੇ ਉਹਨਾਂ ਢਕੇ ਹੋਏ ਆ ਕਿ?
ਨਹੀਂ, ਇੱਕੋ ਹੀ ਪਰਸਨ ਆ ਜੀ, ਉਹ ਜਿੰਦਾ ਤੋੜ ਰਿਹਾ ਜੀ।
ਅੱਛਾ, ਇੱਕ ਉਹ ਜਿਹੜਾ ਹੈਗਾ ਪਛਾਣ ਹੁੰਦਾ?
ਨਹੀਂ ਸਰ, ਉਹਦੇ ਮੂੰਹ ਨਹੀਂ।
Hoshiarpur ਦੇ ਫਗਵਾੜਾ ਚੌਂਕ ਤੇ ਜਿੰਨੇ ਕੁ ਜਿਹੜੀਆਂ ਦੋ ਤਿੰਨ ਦੁਕਾਨਾਂ ਨੂੰ ਚੋਰਾਂ ਨੇ ਰਾਤ ਟਾਰਗੇਟ ਬਣਾਇਆ, ਉਹਦੇ ਬਾਰੇ ਚ ਕਿੰਨਾ ਕੁ ਨੁਕਸਾਨ ਹੋਇਆ, ਕੀ ਇਹਦੇ ਬਾਰੇ ਕੁਝ ਗੱਲਬਾਤ ਕਰਨੀ ਚਾਹਾਂਗੇ?
ਦੇਖੋ, ਅੱਜ ਸਾਨੂੰ ਅਰਲੀ ਮਾਰਨਿੰਗ ਜਿਹੜੇ ਆ ਸੁਭਾਸ਼ ਕੁਮਾਰ ਜੀ ਦਾ ਕਾਲ ਆਇਆ ਸੀਗਾ ਕਿ ਉਹਨਾਂ ਦੀ ਗੌਤਮ ਮੈਡੀਕਲ ਹਾਲ ਜਿਹੜੀ ਆ ਮੈਡੀਕਲ ਦੀ ਦੁਕਾਨ ਹੈਗੀ ਆ, ਉਹਨਾਂ ਤੇ ਰਾਤੀ ਜਿਹੜੇ ਦੋ ਅਣਪਛਾਤੇ ਵਿਅਕਤੀ ਆਏ ਸੀਗੇ, ਜਿਨ੍ਹਾਂ ਨੇ ਥੈਫਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਅਸੀਂ ਹੁਣ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਟਰੇਸ ਆਊਟ ਕਰਨ 'ਚ ਦੇਖੋ ਅੱਜ ਸ਼ਾਇਦ ਟਰੇਸ ਹੋ ਜਾਵੇ।
ਸਰ, ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਫਿਲਮ ਦੇਖੀ ਜਾ ਰਹੀ ਹੈ, ਆਮ ਲੋਕਾਂ ਦੇ ਵਿੱਚ ਵਿਚਰ ਰਹੀ ਆ, ਉਹ ਦੇਖਿਆ ਜਾ ਰਿਹਾ ਹੈਗਾ ਪੁਲਿਸ ਮੁਲਾਜ਼ਮਾਂ ਨੇ ਕੁਝ ਚੋਰਾਂ ਦਾ ਜਿਹੜਾ ਹੈਗਾ ਮੁਕਾਬਲਾ ਵੀ ਕੀਤਾ।
ਦੇਖੋ, ਇੱਕ ਇਨਫੋਰਮੇਸ਼ਨ ਆਈ ਸੀਗੀ ਰਾਤ ਨੂੰ ਤੇ ਉਹਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਹੋਇਆ ਮੈਟਰ ਕੀ ਨਹੀਂ, ਮੇਰੇ ਧਿਆਨ 'ਚੋਂ ਨਹੀਂ ਆਇਆ।
ਠੀਕ ਹੈ ਸਰ, ਇੱਕ ਦਾ ਤਾਂ ਪਤਾ ਲੱਗ ਰਿਹਾ ਕਿ ਬਿਲਕੁਲ ਪਛਾਣ ਵੀ ਹੁੰਦਾ ਸਰ।
ਦੇਖੋ, ਅਸੀਂ ਉਹੀ ਕਹਿ ਰਹੇ ਹਾਂ, ਸਰਕੂਲੇਟ ਕੀਤੀਆਂ ਹੋਈਆਂ ਫੋਟੋਆਂ ਉਹਨਾਂ ਦੀਆਂ ਤੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਟਰੇਸ ਆਊਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।